ਪਹਿਲਾਂ ਮੈਂ ਉਸ ਅਕਾਲ ਪੁਰਖ ਦਾ, ਉਸ ਵਾਹਿਗੁਰੂ ਦਾ ਸ਼ੁਕਰ ਕਰਦਾ ਹਾਂ ਕਿ ਇਸ ਇਸ ਲਾਇਕ ਹੋਏ। ਇਹ ਲਾਇਕ ਲੋਕਾਂ ਵੱਲੋਂ ਸੀ, ਲੋਕਾਂ ਦਾ ਜਿਹੜਾ ਮੈਂਡੇਟ ਸੀ, ਲੋਕਾਂ ਨੇ ਮੈਨੂੰ ਇੱਕ ਟਿਕਟ ਵਜੋਂ ਆਜ਼ਾਦ ਉਮੀਦਵਾਰ ਖੜਾ ਕਰਿਆ। ਬਾਰਡਰ ਪੱਟੀ ਨੇ ਫਿਰੋਜ਼ਪੁਰ ਦੇ ਲੋਕਾਂ ਦਾ ਜਿਹੜਾ ਪਿਆਰ ਸੀ, ਉਹਨੂੰ ਲੈ ਕੇ ਇਹ ਅੱਜ ਨਾਮਜ਼ਦ ਕੀਤੀ ਗਈ ਹੈ।
ਤੇ ਸਰ, ਅੱਜ ਜੇ ਗੱਲ ਕੀਤੀ ਜਾਵੇ ਤਾਂ ਸ਼ੇਰ ਸਿੰਘ ਘੁਬਾਇਆ ਨੂੰ ਆਜ਼ਾਦ ਬਰਾਦਰੀ ਦੇ ਉਹਨਾਂ ਨੂੰ ਟਿਕਟ ਮਿਲ ਗਈ ਹੈ, ਤਾਂ ਤੁਸੀਂ ਕਿਵੇਂ ਦੇਖਦੇ ਹੋ? ਰਾਏ ਸਿੱਖ ਬਰਾਦਰੀ ਦੇ ਉਹ ਵੀ ਨੇ, ਤਾਂ ਤੁਸੀਂ ਵੀ ਦਾਅਵਾ ਕਰ ਰਹੇ ਸੀ ਕਿ ਮੇਰੀ ਜਿੱਤ ਪੱਕੀ ਹੈ, ਤਾਂ ਕਿਵੇਂ ਦੇਖਦੇ
ਕਿੱਡੀ ਕੁ ਵੱਡੀ ਚੁਣੌਤੀ ਸਮਝਦੇ ਹੋ?
ਦੇਖੋ, ਲੋਕਤੰਤਰ ਔਰ ਲੋਕਤੰਤਰ ਦੇ ਵਿੱਚ ਬਰਾਦਰੀ ਮੈਟਰ ਨਹੀਂ ਕਰਦੀ, ਨੰਬਰ ਇੱਕ। ਨੰਬਰ ਦੋ, ਦੂਜੀ ਤਰ੍ਹਾਂ ਅਸੀਂ ਜੇ ਦੇਖੀਏ ਤਾਂ ਪੱਚੀ ਸਾਲ ਰਾਜ ਵੀ ਕਰਿਆ ਘੁਬਾਇਆ ਪਰਿਵਾਰ ਨੇ, ਪਰ ਇੱਕ ਵੀ ਉਪਲਬਧੀ ਗਿਣਾ ਦੇਣ। ਮੇਰੀ ਉਹਨਾਂ ਨਾਲ ਕੋਈ ਜਾਤੀ ਨਹੀਂ ਆ, ਪਰ ਉਸੇ ਸਮਾਜ ਦੇ ਵਿੱਚੋਂ ਮੈਂ ਰਾਜ ਸਿੱਖ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦਾ। ਔਰ ਅਦਰਵਾਈਜ਼ ਮੈਂ ਦੇਖਾਂ ਤਾਂ ਫਿਰੋਜ਼ਪੁਰ ਲੋਕ ਸਭਾ ਦੀ ਸੀਟ ਦੇ ਉੱਤੇ ਔਰ ਫਿਰੋਜ਼ਪੁਰ ਦੇ ਉੱਤੇ ਜਿਹੜੇ ਕੰਮ ਹੋਣੇ ਚਾਹੀਦੇ ਸੀ, ਜਾਂ ਮੈਂਬਰ ਆਫ ਪਾਰਲੀਮੈਂਟ ਦਾ ਜਿਹੜਾ ਇੱਕ ਪ੍ਰੋਟੋਕਾਲ ਹੁੰਦਾ, ਇੱਕ ਮੈਂਬਰ ਆਫ ਪਾਰਲੀਮੈਂਟ the power ਹੁੰਦੀ ਆ, ਉਸ ਪਾਵਰ ਨੂੰ ਕਿਤੇ ਮਿਸਯੂਜ਼ ਕੀਤਾ ਕਿ ਮਿਸਯੂਜ਼ ਮੀਨ ਸਮੋਸੇ ਖਾ ਕੇ ਤੁਸੀਂ ਘਰ ਵਾਪਸ ਆਏ ਹੋ। ਜ਼ਿਆਦਾ ਜ਼ਿਆਦਾ ਜੇ ਫਿਰੋਜ਼ਪੁਰ ਲਈ ਤੁਸੀਂ ਜਿਹੜਾ ਯੋਗਦਾਨ ਦਿੱਤਾ ਤਾਂ ਦਵਿੰਦਰ ਸਿੰਘ ਘੁਬਾਇਆ ਇੱਕ ਐਮਐਲਏ ਬਣਾਇਆ, ਉਹ ਵੀ ਆਪਣੇ ਘਰ ਦਾ। ਤਾਂ ਬਾਰਡਰ ਪੱਟੀ ਦੀ ਸਮੱਸਿਆਵਾਂ ਜੇ ਪੱਚੀ ਸਾਲਾਂ ਵਿੱਚ ਕੁਝ ਨਹੀਂ ਕਰ ਪਾਏ, ਤਾਂ ਇਸ ਬਾਰੇ ਲੋਕ ਮੇਰੇ ਹਿਸਾਬ ਨਾਲ ਨਕਾਰ ਚੁੱਕੇ ਆ। ਸ਼ੇਰ ਸਿੰਘ ਘੁਬਾਇਆ ਕੋਈ ਚੱਲਿਆ ਕਾਰਤੂਸ ਆ, ਐਵੇਂ ਫੋਕਾ, ਕੋਈ ਚੱਕਰ ਨਹੀਂ। ਅੰਗਰੇਜ਼ ਸਿੰਘ ਬੜਵਾਲ ਖੜਿਆ ਅੱਗੇ।
ਹੋ? ਰਾਏ ਸਿੰਘ ਬਰਾਦਰੀ ਨੂੰ ਜਿਹੜਾ ਇੱਕ ਫਾਊਂਡੇਸ਼ਨ ਵੱਲੋਂ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ ਕਿ ਤੁਸੀਂ ਰਾਜਨੀਤੀ ਜਿਹੜੀ ਹੈ ਰਾਏ ਸਿੱਖ ਬਰਾਦਰੀ ਦੇ ਉੱਤੇ ਕਰ ਰਹੇ ਹੋ, ਉਸ ਨੂੰ ਕਿਵੇਂ ਦੇਖਦੇ ਹੋ?
ਮੇਰਾ ਇੱਕ ਨੈਸ਼ਨਲ ਡਾਇਰੈਕਟਰ ਰਾਇਸਿਕ ਫਾਊਂਡੇਸ਼ਨ ਦਾ, ਔਰ ਮੇਰਾ ਉਸ ਦੇ ਵਿੱਚ ਐਜ਼ ਏ ਮੈਂ ਉਹਦੇ ਵਿੱਚ ਨੈਸ਼ਨਲ ਡਾਇਰੈਕਟਰ ਅਪੁਆਇੰਟ ਆ। ਔਰ ਦੇਖੋ, ਜਦ ਤੱਕ ਮੈਂ ਇੱਕ ਸੰਵਿਧਾਨ ਦਾ ਇੱਕ ਪ੍ਰੋਟੋਕਾਲ ਆ ਵੀ ਜਦੋਂ ਤੱਕ ਮੈਂ ਕੈਂਡੀਡੇਟ ਨਹੀਂ ਅਨਾਉਂਸ ਹੁੰਦਾ, ਤਦ ਤੱਕ ਮੈਂ ਉਹਨੂੰ ਯੂਜ਼, ਪਹਿਲਾਂ ਮੈਂ ਜਿਹੜਾ ਹੈਗਾ ਸੀ ਮੇਰਾ ਇੱਕ ਅ, ਜਿਹੜਾ ਮੇਰਾ ਡੈਕੋਰਮ ਆ, ਉਹ ਡੈਕੋਰਮ ਮੈਂ ਯੂਜ਼ ਕਰ ਸਕਦਾ। ਔਰ ਸੈਕੰਡਲੀ, ਜਿਹੜਾ ਇੱਕ ਨੋਟਿਸ ਕੱਢਿਆ ਗਿਆ, ਲੋ ਨੋਟਿਸ ਹੁੰਦੀ ਹਾਰਡ ਕਾਪੀ ਕਿਸ ਤਰ੍ਹਾਂ ਰਿਸੀਵ ਕਰਨੀ। ਮੈਂ ਇੱਕ ਗਜ਼ਟਿਡ ਅਫਸਰ ਆ ਔਰ ਮੈਨੂੰ ਪਤਾ ਕਿ ਹਾਰਡ ਕਾਪੀ ਰਿਸੀਵ ਹੋਏਗੀ, ਉਸ ਤੋਂ ਬਾਅਦ ਮੈਂ ਲੀਗਲ ਨੋਟਿਸ ਨੂੰ ਐਕਸੈਪਟ ਕਰਦਾ। ਬਟ ਅਦਰਵਾਈਜ਼ ਇੱਕ ਵਾਇਰਲ ਹੋ ਰਿਹਾ viral, I don't know who sending me letter.
ਤਾਂ ਕਿਵੇਂ ਦੇਖਦੇ ਹੋ ਦੀ ਲੋਕ ਸਭਾ ਚੁਣਾਵਾਂ ਵਿੱਚ ਜਿੱਤ ਕੇ ਕਿੰਨੀ ਉਮੀਦਾਂ ਤੇ ਲੋਕਾਂ ਦੀ ਖਰੇ ਉਤਰਨਗੇ?
ਬਿਲਕੁਲ ਜੀ, ਫਿਰੋਜ਼ਪੁਰ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਰਹੀ ਹੈ, ਪਛੜਾ ਸ਼ਬਦ। ਪਛੜਾ ਸ਼ਬਦ ਹੈ, ਮੈਂ ਜੇ ਗੱਲ ਕਰਾਂ ਤਾਂ ਮੈਂ ਲੇਹ ਲੇਹ ਲਦਾਖ ਦੀ ਗੱਲ ਕਰ ਲੈਂਦੇ ਆ, ਜੇ ਜੇ ਐਂਡ ਕੇ ਤੋਂ ਜਾਂ ਸਿੱਕਮ ਤੋਂ ਡੋਕਲਾਮ ਦੀ ਗੱਲ ਕਰ ਲੈਂਦੇ ਆ, ਜਾਂ ਅ, ਗੁਹਾਟੀ ਤੋਂ ਆਪਾਂ ਪੈਂਗੋਂਗ, ਆਪਣਾ ਗੁਹਾਟੀ ਤੋਂ ਮਾਧੁਰੀ ਝੀਲ ਦੀ ਗੱਲ ਕਰ ਲਈ ਤਾਂ ਉੱਥੇ ਹਾਈਵੇ ਨੇ, ਤਾਂ ਸਾਡੇ ਬਾਰਡਰ ਪੱਟੀ ਕੋਲ ਹਾਈਵੇ ਨਹੀਂ ਆ। ਨੰਬਰ ਇੱਕ, ਇੱਕ ਨੈਸ਼ਨਲ ਰੋਡ ਆ, ਉਹ ਵੀ ਹਾਈਵੇ ਕੰਪਲੀਟ ਅਨਕੰਪਲੀਟ। ਤਾਂ ਪਚੱਤਰ ਸਾਲਾਂ 'ਚ ਸਾਡੇ ਲੋਕਾਂ ਨੇ ਬੜਾ ਜ਼ਿਆਦਾ ਟੈਕਸ ਪੇ ਕੀਤਾ। ਮੈਂ ਇੱਕ EMPLOYEES ਆ, ਮੈਂ ਵੀ ਟੈਕਸ ਪੇ ਕਰਦਾ, ਬਿਜ਼ਨਸਮੈਨ ਵੀ ਟੈਕਸ ਪੇ ਕਰਦਾ, ਆਮ ਬੰਦਾ ਵੀ ਟੈਕਸ ਪੇ ਕਰਦਾ, ਬਟ ਫਿਰੋਜ਼ਪੁਰ ਨੂੰ ਇੱਕ ਪਛੜਾ ਸ਼ਬਦ ਦਾ ਜਿਹੜਾ ਫੇਸ ਕਰਨਾ ਪੈਂਦਾ, ਬੜੀ ਵੱਡੀ ਗੱਲ ਆ ਔਰ ਬੜੀ ਵੱਡੀ ਸਮੱਸਿਆ ਹੈ ਕਿ ਜਿਹੜੇ ਅਸੀਂ ਪਚੱਤਰ ਸਾਲਾਂ ਦੇ ਵਿੱਚ ਜਿੰਨੇ ਅਸੀਂ ਮੈਂਬਰ ਆਫ ਪਾਰਲੀਮੈਂਟ ਬਣਾਏ ਨੇ, ਤਾਂ ਉਹਨਾਂ ਨੇ ਸੈਂਟਰ ਦੇ ਅੱਗੇ ਆਵਾਜ਼ ਚੁੱਕੀ ਜਾਂ ਨਹੀਂ ਚੁੱਕੀ, ਜਾਂ ਸਮੋਸੇ ਖਾ ਕੇ ਵਾਪਸ ਆਏ ਨੇ, ਇਹ ਲੋਕ ਇਸ ਵਾਰ ਪੁੱਛਣਗੇ। ਔਰ ਇੱਕ ਸੈਕਿੰਡ ਹੋਰ ਮੈਂ ਦੱਸਣਾ ਚਾਹੁੰਦਾ, ਫਿਰੋਜ਼ਪੁਰ ਦਾ ਜਿਹੜਾ ਬੈਡ ਲੱਕ ਰਿਹਾ ਇੰਡਸਟਰੀ, ਇੰਡਸਟਰੀ ਕਦੇ ਸਾਡੇ ਫਿਰੋਜ਼ਪੁਰ ਨੂੰ ਫਿਰੋਜ਼ਪੁਰ ਲਈ ਕਦੇ ਪਹਿਲ ਕੀਤੀ ਨਹੀਂ ਗਈ। ਉਹ ਸੈਂਗੜੋਲ ਜਿਹੜੀ ਰੇਲਵੇ ਆ, ਰੇਲਵੇ ਜਿਹੜੀ ਪਝੱਤਰ ਸਾਲ ਦੇਖਦੇ ਉਹੀ ਰੇਲ ਪੰਜਾਬ ਮੇਲ ਉਹੀ ਲਾਹੌਰ ਨੂੰ ਜਾਂਦੀ ਸੀ, ਅੱਜ ਵੀ ਉਹੀ ਆ। ਤੇ ਜੇ ਅਸੀਂ ਫਿਰੋਜ਼ਪੁਰ ਤੋਂ ਅਬੋਹਰ ਦੀ ਗੱਲ ਕਰੀਏ, ਇੱਕੋ ਟ੍ਰੇਨ ਚੱਲਦੀ ਆ, ਉਹ ਵੀ ਇੱਕ ਵਜੇ ਡੇਢ ਵਜੇ। ਤਾਂ ਫਿਰੋਜ਼ਪੁਰ ਨੂੰ ਕਿਸ ਨਜ਼ਰ ਨਾਲ, ਕਿਸ ਨਜ਼ਰੀਏ ਨਾਲ ਫਿਰੋਜ਼ਪੁਰ ਅੱਗੇ ਲੈ ਕੇ ਜਾਣਾ ਚਾਹੁੰਦੇ ਆ? ਇਹ ਪੁਰਾਣੇ ਲੀਡਰ ਜਿਹੜੇ ਹੈਗੇ ਨੇ, ਇਹ ਦੇਖਦੇ ਆ ਕਿ ਅਕਾਲੀ ਹੋਵੇ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਚਾਹੇ ਕੋਈ ਅੱਜ ਦੀ ਝਾੜੂ, ਇਹ ਤਾਂ ਗੇਮ ਖੇਡਦੇ ਆ। ਪੁਰਾਣਾ ਕੈਂਡੀਡੇਟ ਚੁੱਕ ਕੇ ਤੁਸੀਂ ਆ ਜਾਓ, ਵਾਸ਼ਿੰਗ ਪਾਊਡਰ ਨਿਰਮਾ। ਤਾਂ ਬੜੀ ਜ਼ਿਆਦਾ ਇੱਕ ਦੇਖੋ, ਇਹ ਸਾਡੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ, ਲੋਕਾਂ ਨਾਲ ਬਿਲਕੁਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਮੈਂ ਇੱਕ ਫੌਜੀ ਹਾਂ, ਫੌਜ ਦਾ ਰਿਹਾ, ਮੈਂ ਕਾਰਗਿਲ ਲੜੀ ਹੈ, ਮੈਂ ਅੱਜ ਦੇਸ਼ ਲਈ ਲੜਾਂਗਾ ਅਤੇ ਲੋਕਾਂ ਲਈ ਲੜਾਂਗਾ।
ਕਿਹਾ ਜਾ ਰਿਹਾ ਕਿ ਅੰਗਰੇਜ਼ ਸਿੰਘ ਵੜਵਾਲ ਹੈ ਅਹ ਜਿਹੜਾ ਕਿ ਸ਼ੇਰ ਸਿੰਘ ਘੁਬਾਇਆ ਦੇ ਹੱਕ ਤੇ ਬੈਠ ਵੀ ਸਕਦੇ ਆ, ਕਿ ਇਹ ਅੰਗਰੇਜ਼ ਸਿੰਘ ਇਵੇਂ ਲੜਨ?
ਬੀਜੇਪੀ ਨੇ ਉਮੀਦਵਾਰ
ਸ਼ੇਰ ਸਿੰਘ ਘੁਬਾਏ ਦੀ ਕੋਈ ਜੰਗੀਰ ਨਹੀਂ ਹੈਗੀ। ਮੈਂ ਮੇਰੇ ਤੋਂ ਸ਼ਬਦ ਕਿਸ ਤਰ੍ਹਾਂ ਸੁਣਨਾ ਚਾਹੁੰਦੇ ਹੋ? ਅੰਗਰੇਜ਼ ਸਿੰਘ ਬੜਵਾਲ ਆਪਣੀ ਪਹਿਚਾਣ ਦਾ ਮੁਹਤਾਜ ਹੈ। ਅੰਗਰੇਜ਼ ਸਿੰਘ ਨੇ ਤਾਂ ਆਮ ਆਦਮੀ ਪਾਰਟੀ ਦੀ ਤਖਤਾਜੀ ਨੂੰ ਠੋਕਰ ਮਾਰੀ ਆ, ਉਹਨਾਂ ਦਾ ਦੋਗਲਾਪਨ ਦੇਖ ਕੇ। ਮੈਂ ਇੱਕ ਹੋ ਸਕਦਾ ਮੈਂ ਸਟੇਟ ਸਟੇਟ ਬਾਡੀ ਚੇਅਰਮੈਨ ਚਾਹੁੰਦਾ, ਹੋ ਸਕਦਾ ਅਗਲੇ ਵਿਧਾਇਕ ਮੈਨੂੰ ਚੁਣਦੇ, ਪਰ ਸ਼ੇਰ ਸਿੰਘ ਘੁਬਾਇਆ ਕੌਣ ਹੈ ਕੀ, I don't know ਕੌਣ ਹੈ ਉਹ।
ਬੀਜੇਪੀ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ ਤੇ ਕਾਂਗਰਸ ਨੇ ਅੱਜ ਉਤਾਰਤਾ। ਤੁਸੀਂ ਆਪਣੇ ਕੀ ਚੈਲੰਜ ਸਮਝਦੇ ਹੋ ਕਿ ਕਿਹੜਾ ਉਮੀਦਵਾਰ ਹੈ ਜਿਹੜਾ ਤੁਹਾਡੇ ਅੱਗੇ ਚੈਲੰਜ ਦੇ ਤੌਰ ਤੇ ਆ ਸਕਦਾ?
ਦੇਖੋ ਜੀ, ਬੀਜੇਪੀ ਦੀ ਆਪਣੀ ਸਟ੍ਰੈਟਜੀ ਆ, ਹਰ ਪਾਰਟੀ ਦਾ ਆਪਣਾ ਆਪਣਾ ਏਜੰਡਾ। ਤਾਂ ਅੱਜ ਜੇ ਬੀਜੇਪੀ ਨੇ ਕੋਈ ਕੈਂਡੀਡੇਟ ਨਹੀਂ ਉਤਾਰਿਆ ਤਾਂ ਉਹਨਾਂ ਦੀ ਕੋਈ ਨਾ ਕੋਈ ਸਟ੍ਰੈਟਜੀ ਹੋਏਗੀ, ਕਿਉਂਕਿ ਨੈਸ਼ਨਲ ਪਾਰਟੀ ਅੱਜ ਦੇਸ਼ ਦੇ ਉੱਤੇ ਰਾਜ ਕਰ ਰਹੀ ਹੈ, ਤਾਂ ਉਹਨਾਂ ਦੇ ਇੱਕ ਕੋਈ ਨਾ ਕੋਈ ਕੈਂਡੀਡੇਟ ਸੁਭਾਵਿਕ ਹੋਵੇਗਾ ਵੀ ਆਪਣਾ ਆਪਣੇ ਤਰੀਕੇ ਤੌਰ ਤਰੀਕੇ ਨਾਲ ਉਤਾਰਨਗੇ। ਉਹ ਦੇਖਣ ਵਾਲੀ ਗੱਲ ਹੋਏਗੀ, ਮਜ਼ੇਦਾਰ ਗੇਮ ਆ। ਕੱਲ੍ਹ ਤੋਂ ਬਾਅਦ ਤੁਹਾਡਾ ਜਿਹੜਾ ਐਕਚੁਅਲ ਦੇਖਣਾ, ਕੱਲ੍ਹ ਤੋਂ ਬਾਅਦ ਕਈ ਚੀਜ਼ਾਂ ਤੁਹਾਨੂੰ ਵੀ ਆਉਣਗੀਆਂ ਸਾਹਮਣੇ, ਉਧਰੋਂ ਆ ਗਿਆ, ਉਧਰੋਂ ਆ ਗਿਆ, ਇੱਧਰ ਅੰਗਰੇਜ਼ ਨਾਲ ਇੱਧਰ ਟਾਈਪ ਹੋ ਗਿਆ।
ਕਾਂਗਰਸ ਅਕਾਲੀ ਦਲ ਕਿਹੜਾ ਚੈਲੰਜ ਲੱਗਦਾ ਤੁਹਾਨੂੰ ਵੀ ਕਿਹੜਾ ਚੈਲੰਜ ਤੁਹਾਨੂੰ ਦੇ ਪਾਉਂਦਾ,
ਚੈਲੰਜ ਸ਼ਬਦ ਕਿਸ ਤਰ੍ਹਾਂ ਯੂਜ਼ ਕਰਦੇ ਹੋ ਤੁਸੀਂ? ਚੈਲੰਜ ਕਿਹਨੂੰ ਕਹਿੰਦੇ ਹੋ?
ਕਿਹੜਾ ਮੁਕਾਬਲੇ ਦੇ ਵਿੱਚ ਮਤਲਬ?
ਨਹੀਂ, ਚੈਲੰਜ ਇੱਕ ਇੱਕ ਹੁੰਦਾ ਹੈ ਵੀ ਕੋਈ ਫੈਰ ਮਿਸ ਫੈਰ ਹੋਇਆ ਹੋਵੇ, ਉਹਨੂੰ ਚੈਲੰਜ ਐਕਸੈਪਟ ਕਿਵੇਂ ਕਰੋਗੇ? ਪਝੱਤਰ ਸਾਲਾਂ ਵਿੱਚ ਚੈਲੰਜ ਹੀ ਐਕਸੈਪਟ ਕਰਦੇ ਆ ਲੋਕ, ਲੋਕਾਂ ਨੇ ਐਕਸੈਪਟ ਕੀਤਾ ਚੈਲੰਜ।
ਅਕਾਲੀ ਦਲ ਜਿਹੜੀ ਹੈ ਲਗਾਤਾਰ ਜਿਹੜੀ ਹੈ ਪ- ਜਿਹੜਾ ਫਿਰੋਜ਼ਪੁਰ ਤੇ ਕਬਜ਼ ਰਹੀ ਹੈ ਲੰਮੇ ਸਮੇਂ ਤੋਂ, ਸੀਟ ਜਿਹੜੀ ਹੈ ਲੋਕ ਸਭਾ ਦੀ ਜਿਹੜੀ ਉਹਨਾਂ ਕੋਲ ਰਹੀ ਹੈ।
ਕੀ ਰਹੀ ਕਾਬਜ, ਕੀ ਕਾਬਜ ਰਹੀ, ਕੋਈ ਕੀ ਰਹੀ ਦੱਸੋ ਤੁਸੀਂ, ਦੱਸੋ ਨਾ ਕੀ ਰਹੀ ਹੈ ਕਾਬਜ? ਨੋਨੀ ਹੋਰ ਕਿੰਨੇ ਆ ਰਹੇ ਨੇ? ਨਹੀਂ ਜੋ ਕੋ ਜੋ ਨਹੀਂ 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 ਲੋਕ ਸਭਾ ਦੇ, ਉਹ ਦੇਖੋ ਬਾਈ ਜੀ, ਲੋਕ ਸਭਾ ਤਾਂ ਅਕਾਲੀਆਂ ਦੀ ਹੈ ਨਾ, ਤੇ ਨੋਨੀ ਹੋਰ ਜਿੱਤੇ ਕਦੇ ਨਹੀਂ?
ਲੋਕ ਸਭਾ ਦੀ ਗੱਲ ਕਰੇ, ਲੋਕ ਸਭਾ ਦੀ ਜੋਰਾ ਸਿੰਘ ਮਾਨ ਤਿੰਨ ਵਾਰੀ ਰਹੇ ਹੈ, ਤੇ ਫਿਰ ਤੇ ਉਹੀ ਕੁਐਸਚਨ ਹੋ ਰਿਹਾ ਨਾ ਤੇ ਇਸ ਵਾਰ।
ਮੈਂ ਤਾਂ ਕੁਐਸਚਨ ਆਨਸਰ ਦੇ ਰਿਹਾ,
ਇਸ ਵਾਰ ਫਿਰ ਨੋਨੀ ਪਰਿਵਾਰ ਨੂੰ ਟਿਕਟ ਮਿਲੀ ਹੈ।
ਮੈਂ ਤਾਂ ਆਨਸਰ ਦੇ ਦਿੱਤਾ। ਖਾਲੀ ਕੋਰੀ ਇੰਕ ਦੀ ਹੈ ਨਾ, ਉਹ ਖੋਲੀ ਖਾਲੀ ਕੋਰੀ ਗੱਲ।
ਅੱਜ ਵੱਡਾ ਕਾਫ।